ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੰਡੀਆਂ ਵਿੱਚ ਕਿਸਾਨਾਂ ਨੂੰ ਖੱਜਲ ਖੁਆਰ ਨਹੀਂ ਹੋਣ ਦਿੱਤਾ ਜਾਏਗਾ, ਉਹਨਾਂ ਦੀ ਫਸਲ ਮੰਡੀ ਵਿੱਚ ਆਉਂਦੇ ਹੀ ਸੰਭਾਲ ਲਈ ਜਾਏਗੀ ਤੇ ਸ਼ਾਮ ਤੱਕ ਉਹਨਾਂ ਦੇ ਖਾਤਿਆਂ ਵਿੱਚ ਵੀ ਪੈਸੇ ਆ ਜਾਣਗੇ। ਪਰ ਉੱਥੇ ਹੀ ਅੰਮ੍ਰਿਤਸਰ ਦੇ ਖਾਸਾ ਦੇ ਪਿੰਡ ਖੁਰਮਾਣੀਆਂ ਵਿਖੇ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿਸਾਨਾਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਕਿਸਾਨ ਆਗੂ ਜਸਵਿੰਦਰ ਸਿੰਘ ਤੇ ਕੁਲਵਿੰਦਰ ਸਿੰਘ ਨੇ ਕਿਹਾ ਕਿ ਜਿਹੜੀ ਸਾਡੀ ਕਿਸਾਨ ਵੀਰਾਂ ਦੀ ਕਣਕ ਸਤਾਰਾਂ ਤਰੀਕ ਤੋਂ ਇੱਥੇ ਪਈ ਹੈ, ਅਜੇ ਤੱਕ ਇਸ ਦੀ ਪਰਚੇਜ਼ ਨਹੀਂ ਹੋਈ।
ਹਾਂਜੀ, ਆ ਗਈ ਭਾਜੀ ਵੇ।
ਬੋਲੋ ਸਹੀ ਥੋੜ੍ਹਾ ਜਿਹਾ।
ਆਪਣਾ ਨਾਂ ਦੱਸ ਕੇ ਅੱਜ ਕਿਹੜੀ ਜਗ੍ਹਾ
ਪ੍ਰਧਾਨ ਜੀ, ਕੀ ਮੁੱਦਾ ਜੀ, ਕਿਸ ਮਾਮਲੇ ਨੂੰ ਲੈ ਕੇ ਜਥੇਬੰਦੀ ਇਕੱਠੀ ਹੋਈ ਤੇ ਕਿਹੜੀ ਜਥੇਬੰਦੀ ਇਕੱਠੀ ਹੋਈ?
ਮੇਰਾ ਨਾਮ ਜਸਵਿੰਦਰ ਸਿੰਘ ਆ, ਪਿੰਡ ਕਲੇਰ ਆ ਮੇਰਾ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਮੈਂ ਜਸਵਿੰਦਰ ਸਿੰਘ ਚੋਗਾਵਾਂ ਬਲਾਕ ਪ੍ਰਧਾਨ ਆ ਜੀ। ਜਿਹੜੀ ਸਾਡੀ ਆ ਕਿਸਾਨ ਵੀਰਾਂ ਦੀ ਕਣਕ ਸਤਾਰਾਂ ਤਰੀਕ ਤੋਂ ਇੱਥੇ ਪਈ ਹੈ, ਅਜੇ ਤੱਕ ਇਹਦੀ ਪਰਚੇਜ ਨਹੀਂ ਹੋਈ। ਵੇਖੋ, ਕੱਲ ਮੌਸਮ ਵੀ ਕਿੱਡਾ ਖਰਾਬ ਸੀ ਤੇ ਜਿਹੜੀ ਅਸੀਂ ਫ- ਪੁੱਤਾਂ ਵਾਂਗੂ ਫਸਲ ਪਾਲੀ ਹੋਈ ਆ ਤੇ ਸਾਡੀ ਅਜੇ ਤੱਕ ਇੱਥੇ ਰੁਲਦੀ ਹੈ। ਇਹਦੀ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਪਰਚੇਜ ਹੋਈ ਹੋਈ ਕਿਉਂ ਨਹੀਂ ਗੀ।
ਕਿਹੜੀ ਜਗ੍ਹਾ ਤੇ?
ਇਹ ਅੱਜ ਖਾਸੇ ਪਿੰਡ ਦੇ ਵਿੱਚ ਹੈ ਜੀ, ਖੁਰਬਲੀਆਂ ਖਾਸਾ, ਖੁਰਬਲੀਆਂ ਖਾਸਾ, ਖਾਸਾ ਮੰਡੀ ਦੇ ਵਿੱਚ।
ਕੀ ਵੇਖਦੇ ਹੋ, ਸਰਕਾਰ ਵੱਲੋਂ ਕਿਹਾ ਜਾ ਰਿਹਾ ਜਿਸ ਤਰ੍ਹਾਂ ਜਗ੍ਹਾ ਜਗ੍ਹਾ ਤੇ ਮੰਤਰੀ ਜਾ ਰਹੇ ਮੰਡੀਆਂ 'ਚ, ਉਹਨਾਂ ਦਾ ਕਹਿਣਾ ਕਿ ਪੂਰਾ ਪ੍ਰਬੰਧ ਕੀਤਾ ਜਾ ਰਿਹਾ, ਬਾਰਦਾਨੇ ਦਾ ਪੂਰਾ ਪ੍ਰਬੰਧ ਕਿਸਾਨਾਂ ਲਈ।
ਵੇਖੋ ਜੀ, ਪ੍ਰਬੰਧ ਇੱਥੇ ਕਿਹੜਾ ਵਾ? ਜੇ ਕੋਈ ਆਪਾਂ ਆੜ੍ਹਤੀਆਂ ਦੀ ਵੀ ਗੱਲ ਕਰੀਏ, ਬਾਹਰ ਆਪਣਾ ਮੰਡੀ ਬੋਰਡ ਨੇ ਜਗ੍ਹਾ ਜਿਹੜੀ ਆੜ੍ਹਤੀਆਂ ਨੇ ਆਪਣੀ ਕੋਈ ਕਿਰਾਏ ਤੇ ਲਈ ਹੋਈ ਆ, ਉਹਦੇ ਵਿੱਚ ਥੋੜੀ ਥੋੜੀ ਯਕਦਮ ਤੇ ਕਣਕ ਆ ਜਾਂਦੀ ਆ। ਤੇ ਜੇ ਕਿਸੇ ਆੜ੍ਹਤੀਏ ਭਰਾ ਨੇ ਆਪਣੀ ਜਗ੍ਹਾ ਦੇ ਵਿੱਚ ਕਣਕ ਲਾਹ ਦਿੱਤੀ ਆ, ਉਹਦੇ ਵਿੱਚ ਕਿਸਾਨ ਵੀਰਾਂ ਦਾ ਕੀ ਦੋਸ਼ ਆ? ਕਣਕ ਜਿਹੜੀ ਆ ਅਜੇ ਤੱਕ, ਤੁਹਾਨੂੰ ਅੱਗੇ ਵੀ ਦੱਸਿਆ ਵੀ ਇਹਦੀ ਅਜੇ ਤੱਕ ਪਰਚੇਜ ਨਹੀਂ ਹੋਈ, ਪਰਚੇਜ ਹੋਈ ਨਹੀਂ ਅਜੇ ਤੱਕ ਕਣਕ ਦੀ। ਤੇ ਹੁਣ ਬਾਰਿਸ਼ ਦਾ ਮੌਸਮ ਆ, ਬਾਰਿਸ਼ ਉੱਤੋਂ ਬੱਦਲਵਾਰੀ ਹੋਈ ਆ ਤੇ ਇਹ ਕਣਕ ਕਿਹਦੇ ਜੁੰਮੇ ਪਊਗੀ ਜੀ?
ਮੰਤਰੀਆਂ ਦਾ ਤਾਂ ਕਹਿਣਾ ਕਿ ਮੰਡੀਆਂ 'ਚ ਲਗਾਤਾਰ ਦੌਰੇ ਕਰ ਰਹੇ ਨੇ। ਉਹਨਾਂ ਕਹਿਣਾ ਕਿ ਇਹ ਕਿਸਾਨ ਨੂੰ ਖੱਜਲ ਖਰਾਬ ਨਹੀਂ ਕੀਤਾ ਜਾਏਗਾ, ਪੀਣ ਵਾਸਤੇ ਉਹਨਾਂ ਨੂੰ ਪਾਣੀ ਮਿਲੇਗਾ, ਸਾਂਭਣ ਵਾਸਤੇ ਜਿਹੜੀ ਕਣਕ ਉਹਨਾਂ ਦੀ ਜਿਹੜੀ ਆ ਉਹ ਸਾਰੀ ਸਾਂਭੀ ਜਾਊਗੀ। ਤੇ ਉਹ ਵਾਅਦੇ ਕੀ ਆ ਜੇ ਤੁਸੀਂ ਖੱਜਲ ਖਰਾਬ ਹੋ ਰਹੇ ਜੇ ਤੇ ਕੀ ਕਿਸ- ਮੰਤਰੀ ਕਿਉਂ ਇਸ ਤਰ੍ਹਾਂ ਦੇ ਬਿਆਨ ਦੇ ਰਹੇ ਨੇ?
ਬਿਲਕੁਲ ਝੂਠੇ ਵਾਅਦੇ ਆਪਣੇ ਦਫ਼ਤਰਾਂ ਦੇ ਵਿੱਚ ਬਹਿ ਕੇ ਕਰਦੇ ਆ ਜੀ, ਕਿਸੇ ਇੱਕ ਅੱਧੀ ਮੰਡੀ ਦੇ ਵਿੱਚ ਜਾ ਕੇ ਕਰ ਰਹੇ ਆ। ਵੇਖੋ, ਤੁਹਾਡੇ ਸਾਹਮਣੇ ਆ ਕੀ ਬਣਿਆ ਕਣਕ ਦਾ, ਵਿਖਾਈ ਜਾਵੇ ਕੈਮਰੇ ਨਾਲ। ਆ ਕਣਕ ਵੇਖੋ ਕਿੰਨੀ ਖੱਜਲ ਹੋਣ ਡਈ ਹੈ, ਸਾਰੀ ਕਣਕ ਰਾਤ ਦੀ ਭਿੱਜੀ ਪਈ ਹੈ ਬਾਰਿਸ਼ ਦੇ ਨਾਲ।
ਕਦੋਂ ਦੀ ਅਹ, ਖ- ਜਿਹੜੀ ਆ ਖਰਾਬ ਹੋ ਰਹੀ?
ਇਹ ਸਤਾਰਾਂ ਤਰੀਕ ਦੀ ਕਣਕ ਇੱਥੇ ਲੱਥੀ ਹੋਈ ਹੈ ਜੀ, ਅਜੇ ਤੱਕ ਪਰਚੇਜ ਨਹੀਂ ਹੋਣ ਡਈ ਜੀ।
ਇਹ ਪਰਚੇਜ ਨਹੀਂ ਹੁੰਦੀ? ਕੀ ਮੰਗ ਕੀ ਕਰਦੇ ਸਰਕਾਰ?
ਮੰਗ ਹੀ ਸਰਕਾਰ ਕੋਲ ਉਹ ਕਰਦੇ ਆ ਵੀ ਇਹ ਜਿਹੜੇ ਕਿਸਾਨ ਸਾਡੇ ਵੀਰ ਨੇ, ਇਹਨਾਂ ਦਾ ਕੀ ਦੋਸ਼ ਹੈ ਦੱਸੋ? ਜਿਹੜੀ ਕਣਕ ਇੱਥੇ ਲੱਥੀ ਹੈ, ਕਿਉਂ ਨਹੀਂ ਭਰੀ ਗਈ, ਕਿਉਂ ਨਹੀਂ ਉਹਦੀ ਪਰਚੇਜ ਹੋਈ ਅਜੇ ਤੱਕ?
ਠੀਕ।
ਮੇਰਾ ਨਾਮ ਗੁਰਮਿੰਦਰ ਸਿੰਘ ਸਨ ਆਫ ਅਨੂਪ ਸਿੰਘ, ਮੈਂ ਪਿੰਡ ਚੱਕਮਗਾਨ ਤੋਂ ਰਹਿਣ ਵਾਲਾ। ਮੈਂ ਇੱਕ ਕਿਸਾਨ ਆ ਜੀ। ਮੇਰੀ ਦਸ ਏਕੜ ਆਪਣੀ ਖੇਤੀ ਆ, ਦਸ ਏਕੜ ਮੈਂ ਠੇਕੇ ਤੇ ਲਈ ਆ। ਮੈਂ ਪੂਰੀ ਕਣਕ ਵੱਢ ਕੇ ਮੰਡੀ ਵਿੱਚ ਲੈ ਆਇਆ, ਜਦ ਕਿ ਸਤਾਰਾਂ ਤਰੀਕ ਤੋਂ ਲੈ ਕੇ ਹੁਣ ਤੱਕ ਇੱਕ ਵੀ ਦਾਣਾ ਸਾਡਾ ਨਹੀਂ ਵਿਕਿਆ। ਜੇ ਪਿੱਛੇ ਜੇ ਤੁਸੀਂ ਵੇਖਿਆ ਹੈ, ਫਰੀਦਕੋਟ ਦੇ ਵਿੱਚ ਅੱਗ ਦੇ ਨਾਲ ਬਹੁਤ ਕਣਕ ਨਸ਼ਟ ਹੋ ਗਈ। ਪਿੱਛੇ ਜੇ ਆ ਅੰਮ੍ਰਿਤਸਰ ਦੇ ਵਿੱਚ ਆ ਮੌਸਮ ਬੇ ਖਰਾਬੀ ਨਾਲ ਵੀ ਕਣਕ ਬੜੀ ਨਸ਼ਟ ਹੋ ਗਈ। ਅਸੀਂ ਸ਼ੁਕਰ ਕੀਤਾ ਵੀ ਚੱਲ ਸਾਡੀ ਜਿਹੜੀ ਫਸਲ ਆ ਉਹ ਮੰਡੀ ਵਿੱਚ ਚਲੇਗੀ, ਪਰ ਸਾਨੂੰ ਹੁਣ ਪ੍ਰਸ਼ਾਸਨ ਬਹੁਤ ਖਰਾਬ ਕਰ ਰਿਹਾ ਜੀ। ਸਾਡਾ ਕਸੂਰ ਕੀ ਆ? ਸਾਡਾ ਕਸੂਰ ਇੰਨਾ ਹੈ ਵੀ ਅਸੀਂ ਇੱਕ ਕਿਸਾਨ ਆ, ਵੀ ਸਾਨੂੰ ਹਰ ਪਾਸਿਓਂ ਹੀ ਖੱਜਲ ਖੁਆਰੀ। ਜੇ ਅਸੀਂ ਰੱਬ ਤੋਂ ਬਚ ਜਾਂਦੇ ਆ ਤੇ ਸਾਨੂੰ ਪ੍ਰਸ਼ਾਸਨ ਮਾਰਨਾ ਸ਼ੁਰੂ ਕਰ ਦਿੰਦਾ।
ਸਰਕਾਰ ਦਾ ਤਾਂ ਕਹਿਣਾ ਹੀ ਕਿਸਾਨਾਂ ਦੇ ਨਾਲ ਆ, ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਆਏਗੀ।
ਧਾਲੀਵਾਲ ਵੱਲੋਂ ਪਿੰਡਾਂ ਦਾ ਮੰਡੀਆਂ ਦੌਰਾ ਵੀ ਕੀਤਾ ਗਿਆ।
ਧਾਲੀਵਾਲ ਪੀਟੀਓ ਨੇ, ਮੰਤਰੀ ਨੇ, ਉਹ ਪਿੰਡਾਂ ਦੇ ਲਗਾਤਾਰ ਮੰਡੀਆਂ 'ਚ ਜਾ ਰਹੇ ਨੇ। ਉਹ ਕਹਿੰਦੇ ਕਿ ਕਿਸੇ ਤਰ੍ਹਾਂ ਦੀ ਕਿਸਾਨ ਨੂੰ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ।
ਅਸੀਂ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਉਹ ਇੱਥੇ ਆਣ ਕੇ ਵਿਜ਼ਿਟ ਕਰ ਲੈਣ। ਸਾਡੇ ਤੇ ਇੱਥੇ ਕੋਈ ਪ੍ਰਸ਼ਾਸਨ ਨਹੀਂ ਆਇਆ, ਨਾ ਕੋਈ ਸਰਕਾਰ ਨਹੀਂ ਆਈ, ਔਰ ਉਲਟਾ ਸਾਨੂੰ ਖੱਜਲ ਖਰਾਬੀ ਹੋਈ। ਸਤਾਰਾਂ ਤਰੀਕ ਤੋਂ ਅਸੀਂ ਮੰਡੀ ਦੇ ਵਿੱਚ ਬੈਠੇ ਹਾਂ। ਸਾਡੇ ਬੱਚਿਆਂ ਦੀ ਕੋਈ ਐਡਮਿਸ਼ਨ ਹੋਣ ਵਾਲੀ ਆ, ਕੋਈ ਅਸੀਂ ਖਾਦ ਦੇ ਪੈਸੇ ਦੇਣੇ ਆ, ਕੋਈ ਸਾਡੀ ਕੰਪੈਨ ਦੇ ਪੈਸੇ ਦੇਣੇ ਆ, ਅਸੀਂ ਤੂੜੀ ਬਣਾਉਣ, ਉਹ ਸਾਡੇ ਘਰ ਗੇੜੇ ਮਾਰਨ। ਜਿੰਨਾ ਚਿਰ ਸਾਡੀ ਫਸਲ ਨਹੀਂ ਵਿਕਦੀ, ਸਾਡੇ ਕੋਲ ਪੈਸਾ ਨਹੀਂ ਆਉਂਦਾ, ਅਸੀਂ ਕਿਸ- ਕਿਸ ਤਰ੍ਹਾਂ ਦਾ ਆਧਾਰ ਕਰਾਂਗੇ?
ਅ, ਜੀ ਮੈਡਮ, ਆਹ ਜਿਹੜਾ ਪਿੰਡ ਖੁਰਮਨੀਆਂ ਦੇ ਵਿੱਚ ਕੋਈ ਸਮੱਸਿਆ ਆ ਰਹੀ ਹੈ ਕਿਸਾਨਾਂ ਨੂੰ, ਅ, ਕੀ ਮਾਮਲਾ ਹੈ ਜੀ?
ਆਪਣਾ ਨਾਮ ਦੱਸ ਦਿਓ।
ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਨਵਦੀਪ ਕੌਰ ਆ, ਮੈਂ ਸਕੱਤਰ ਮਾਰਕੀਟ ਕਮੇਟੀ ਅਟਾਰੀ।
ਜੀ।
ਠੀਕ ਹੈ, ਖੁਰਮਣੀਆਂ ਦੇ ਵਿੱਚ ਇੱਕ ਅਧਿਆਪਕ ਆ, ਉਹਨੇ ਆਪਣੇ ਘਰ ਦੇ ਵਿੱਚ ਖੁਰਮਣੀਆਂ ਦੇ ਵਿੱਚ ਕਣਕ ਸਟਾਈ ਹੋਈ ਆ। ਉਹ ਇਲੀਗਲ ਕੰਮ ਆ, ਇਸ ਕਰਕੇ ਉਹਦੀ ਪਰਚੇਜ਼ ਨਹੀਂ ਪੈ ਸਕਦੀ ਕਿਉਂਕਿ ਉਹਦੇ ਲਾਇਸੈਂਸ ਕੈਂਸਲ ਕਰ ਦਿੱਤੇ, ਰੱਦ ਕਰ ਦਿੱਤੇ ਗਏ ਪੰਦਰਾਂ ਦਿਨਾਂ ਵਾਸਤੇ। ਹਾਂਜੀ।
ਪਰ ਕਿਸਾਨ ਕਹਿ ਰਹੇ ਨੇ ਕਿ ਸਾਡੀ ਫਸਲ ਖਰਾਬ ਹੋ ਰਹੀ ਆ, ਆੜ੍ਹਤੀ ਦਾ ਵਿੱਚ ਕੀ ਲੈਣਾ ਦੇਣਾ ਸੀ, ਅਸੀਂ ਅ, ਮਜ਼ਦੂਰ ਆ, ਪੁੱਤਾਂ ਵਾਂਗੂ ਫਸਲ ਪਾਲੀ ਹੋਈ ਹੈ ਅਸੀਂ ਜੀ।
ਦੇਖੋ ਹੁਣ ਮੈਂ
ਕੋਈ ਜਾਂਚ ਕੀਤੀ ਜਾ ਰਹੀ ਹੈ ਸਾਰੀ ਤੇ।
ਇਹ ਇਹਦੇ ਉੱਤੇ ਉਹਦੀ ਕਾਰਵਾਈ ਕੀਤੀ ਜਾ ਰਹੀ ਆ ਤੇ ਜਿੱਦਾਂ ਵੀ ਕਾਰਵਾਈ ਹੋਊਗੀ ਉਹ ਤੁਹਾਨੂੰ ਬਾਅਦ ਚੋਂ ਦੱਸ ਦਿੱਤਾ ਜਾਊ।
ਹੂੰ। ਪਰ ਉਹਨਾਂ ਦਾ ਕਹਿਣਾ ਕੁਝ ਹੋਰ ਵੀ ਮੰਡੀਆਂ ਜਿਹੜੀਆਂ ਨੇ, ਉੱਥੇ ਵੀ ਜਿਹੜੀ ਫਸਲ ਚੁੱਕੀ ਨਹੀਂ ਜਾ ਰਹੀ, ਬਾਕੀ ਆੜ੍ਹਤੀਆਂ ਦੀ ਚੁੱਕੀ ਜਾ ਰਹੀ ਆ, ਬਾਕੀ ਕਿਸਾਨਾਂ ਦੀ ਚੁੱਕੀ ਜਾ ਰਹੀ ਹੈ, ਇਸ ਵਿੱਚ ਸਾਡੀ ਨਹੀਂ ਚੁੱਕੀ ਜਾ ਰਹੀ।
ਨਹੀਂ ਜੀ, ਸਿਰਫ ਉਹਦੇ ਦੋ ਲਾਇਸੈਂਸ ਕੈਂਸਲ ਹੋਏ ਆ, ਉਹਨਾਂ ਦੀ ਪਰਚੇਜ਼ ਨਹੀਂ ਪੈ ਰਹੀ, ਬਾਕੀ ਸਾਰੀਆਂ ਮੰਡੀਆਂ 'ਚ ਪਰਚੇਜ਼ ਹੋ ਰਹੀ ਹੈ।
ਜੀ। ਪਰ ਕਿਸਾਨਾਂ ਦੀ ਕੋਈ ਸਰਕਾਰ ਵੱਲੋਂ ਜਾਂ ਮਹਿਕਮੇ ਵੱਲੋਂ ਸੁਣੀ ਜਾ ਰਹੀ? ਜਿਹੜੇ ਆਮ ਕਿਸਾਨ ਹੈ ਜਿਨ੍ਹਾਂ ਨੇ ਉੱਥੇ ਕਣਕ ਚੁੱਕੀ ਜਾ ਰਹੀ ਹੈ ਜੀ, ਉਹਨਾਂ ਵਾਸਤੇ ਕੀ ਕੀਤਾ ਜਾਏਗਾ?
ਹਾਂਜੀ, ਸਭ ਦੀ। ਕਣਕ ਤੇ ਵੇਖੋ ਜੀ ਉਹਨਾਂ ਨੇ ਘਰੇ ਸਟਾਈ ਆ, ਉਹ ਤੇ ਇਨਲੀਗਲ ਕੰਮ ਹੋ ਗਿਆ ਹਨਾ।
ਜੀ। ਹੂੰ।
ਤੇ ਬਾਕੀ ਤੇ ਜਿਹੜੀਆਂ ਮੰਡੀਆਂ ਵਿੱਚ ਕਣਕ ਆ ਉਹਨਾਂ ਦੀ ਤੇ ਪਰਚੇਜ਼ ਹੋ ਰਹੀ ਹੈ।
ਨਹੀਂ, ਉਹ ਕਿਸਾਨਾਂ ਦਾ ਕਹਿਣਾ ਕਿ ਹੁਸ਼ਿਆਰਨਗਰ ਮੰਡੀ ਦੇ ਵਿੱਚ ਵੀ ਆਪਾਂ ਕਣਕ ਸੁੱਟੀ, ਪਰ ਅਜੇ ਉਹਨਾਂ ਕਿਹਾ ਸਤਾਰਾਂ ਤਰੀਕ ਦੀ ਹੀ ਕਣਕ ਸੁੱਟੀ, ਪਰ ਅਜੇ ਤੱਕ ਸਾਡੀ ਕਣਕ ਦੀ
ਨਹੀਂ, ਕੱਲ ਹੋਈ ਪਰਚੇਜ਼ ਹੁਸ਼ਿਆਰ ਨਗਰ। ਕੱਲ ਪਰਚੇਜ਼ ਹੋਈ ਹੁਸ਼ਿਆਰ ਨਗਰ।
ਕੱਲ੍ਹ ਤੋਂ ਸ਼ੁਰੂ ਕੀਤੀ ਗਈ।
ਨਹੀਂ, ਕੱਲ ਤੋਂ ਕਿਉਂ ਸ਼ੁਰੂ ਕੀਤੀ ਗਈ ਹੈ? ਇੱਕ।
प्रॉपर्टी बेचने और खरीदने के लिए संपर्क करें फेयर डील प्रॉपर्टीज।